ਹਾਏ ਵੇ ਲੁੱਟ ਪੁੱਟ ਕੇ ਲੈ ਗਏ, ਵੇ ਲੁੱਟ ਪੁੱਟ ਕੇ ਲੈ ਗਏ, ਵੇ ਲੁੱਟ ਪੁੱਟ ਕੇ ਲੈ ਗਏ ਵੇ।
ਗੁੱਡੀ, ਛੇਤੀ ਕਰ, ਤਿਆਰ ਹੋ ਜਾ।
ਹਾਂਜੀ ਹਾਂਜੀ, ਮੈਂ ਤਾਂ ਬਸ ਤਿਆਰ ਹੀ ਆ, ਫਿਰ ਵਾਹ ਲਵਾਂ।
5 ਸਾਲ ਹੋ ਗਏ ਚਰਨਾ ਬਾਹਰ ਲਾ ਕੇ ਆਇਆ ਨੂੰ, ਸਾਨੂੰ ਤਾਂ ਕਦੀ ਉਹਨੇ ਘੜੀ ਨਹੀਂ ਘੱਲੀ। ਹੁਣ ਹੁਣ ਮੌਕਾ ਆ ਕੁਛ ਉਹਦੇ ਕੋਲ ਲੈਣ ਦਾ।
ਹਾਂ ਹਾਂ, ਤੇ ਬੇਬੇ ਦਾ ਹਿੱਸਾ ਵੀ ਤਾਂ ਉਹਦੇ ਕੋਲ ਹੀ ਆ। ਆਹੋ, ਨਾਨਕੀ ਸ਼ੱਕ ਭਰਨ ਦਾ ਟਾਈਮ ਤਾਂ ਹੋਣਾ ਹੀ ਆ।
ਆ ਲੋਹੜੀ ਤੇ ਆਉਂਦਾ ਤਾਂ 1.5 ਕਿਲੋ ਮੂੰਗਫਲੀ ਲੈ ਆਂਦਾ ਵਾ, 500 ਦੀ ਮੇਰੀ ਦਾਰੂ ਪੀ ਜਾਂਦਾ। ਚੱਲ।
ਆ ਗਏ ਤੁਸੀਂ?
ਹਾਂ,
ਹੋ ਗਿਆ ਕੰਮ ਸਾਰਾ?
ਹੋ ਗਿਆ, ਕੋ ਰਹਿ ਗਿਆ, ਕੋ ਹੋ ਗਿਆ।
ਗਰਮੀ ਬਹੁਤ ਜ਼ਿਆਦਾ ਹੋਈ ਵੀ ਹੈ ਹਨਾ?
ਬਹੁਤ ਅੱਗ ਨਿਕਲਦੀ ਬਾਹਰ।
ਚਲ ਬੈਠੋ ਫਿਰ।
ਪਾਣੀ ਲਿਆ।
ਲਿਆਉਣੀ ਆ, ਪਾਣੀ ਰੈਡੀ ਚੱਲੀ, ਹੁਣੇ ਲੈ ਕੇ ਆਉਂਦੀ ਹਾਂ।
ਲਿਆ ਲਿਆ, ਬਹੁਤ ਲੱਗੀ ਹੈ।
ਲਓ ਪਾਣੀ। ਸਾਹ ਲੈ ਲਓ, ਫਿਰ ਰੋਟੀ ਬਣਾਉਂਦੇ ਹਾਂ।
ਬੀਬੀ ਕਿੱਥੇ ਹੈ?
ਉਹ ਅੱਜ ਦਸਵੀਂ ਹੈ ਨਾ।
ਅੱਛਾ।
ਖੀਰ ਬਣਾ ਰਹੇ ਆ, ਮੱਥਾ ਟੇਕਣ ਜਾਣਾ ਸਮਾਧ ਤੇ।
ਮੱਟੀ ਦੇ?
ਹਾਂਜੀ, ਮੱਟੀ ਤੇ ਜਾਣਾ। ਤੇ ਬਸ ਮੈਂ ਕਿਹਾ ਜਲਦੀ ਜਲਦੀ ਤਿਆਰ ਹੋ ਜਾਣੀ ਆ, ਉਹਨਾਂ ਨੂੰ ਮੱਥਾ ਟੇਕਣ ਜਾਵਾਂਗੇ, ਨਾਲੇ ਮੈਂ ਕਿਹਾ ਸਬਜ਼ੀ ਕੱਟ ਲਵਾਂ।
ਆਲੂ ਚੀਰ ਰਹੇ ਤੇ ਆਲੂ ਬਣੇ ਨਹੀਂ।
ਤੁਸੀਂ ਸਬਜ਼ੀ ਨਹੀਂ ਲਿਆਂਦੀ ਕੋਈ? ਫਿਰ ਮੈਂ ਹੀ ਬਣਾਉਣੀ ਸੀ।
ਕੋਈ ਨਹੀਂ ਲਿਆਂਦੀ, ਆਪ ਹੀ ਮਸਾਂ ਆਇਆ ਮੈਂ ਤਾਂ ਗਰਮੀ 'ਚ।
ਲੈ ਕੁੜੇ ਗੁਰਜੋਤ ਪੁੱਤ।
ਹਾਂਜੀ।
ਠੰਡੇ ਠੰਡੇ ਪੁੱਤ ਕੰਮ ਨਿਬੇੜ ਲਈ। ਮੈਂ ਚੱਲੀ ਬਾਬੇ ਦੀ ਸਮਾਧ ਤੇ ਮੱਥਾ ਟੇਕਣ।
ਹੋ ਗਿਆ? ਠੀਕ ਹੈ ਜੀ।
ਤੂੰ ਵੀ ਚਰਨੇ ਪੁੱਤ ਧਿਆਨ ਰੱਖਿਓ।
ਠੀਕ।
ਠੰਡੇ ਠੰਡੇ ਨਿਬੇੜੀ ਪੁੱਤ, ਫਿਕਰ ਨਾ।
ਠੀਕ, ਹਾਂਜੀ, ਮੈਂ ਕਰ ਲੂੰਗੀ, ਧਿਆਨ ਨਾਲ ਜਾਇਓ ਤੁਸੀਂ।
ਅੱਛਾ ਪੁੱਤ, ਅੱਛਾ ਅੱਛਾ।
ਛੇਤੀ ਮੁੜੇ ਬੀਬੀ, ਗੱਲੀ ਨਾ ਪਈ ਗਏ ਨਾ ਰਾਹ 'ਚ।
ਨਹੀਂ ਨਹੀਂ ਪੁੱਤ, ਮੈਂ ਸਿੱਧੀ ਘਰੇ ਆਊਂ।
ਮਿਹਰ ਭਰੇ ਹੱਥ ਰੱਖਿਓ ਬਾਬਾ ਜੀ, ਮਿਹਰ ਭਰੇ ਹੱਥ।
ਸੁਖਵਿੰਦਰਾ, ਮੈਂ ਫੁੱਦੂ ਮਾਲ ਦੇਤਾ, ਸਮਾਨ ਲਾਏ ਜਮਾਂ ਹੀ ਭੈਣ ਚੋ ਕਰੰਟ ਨੀ ਗਾ।
ਬਾਈ ਅੱਜ ਤਾਂ ਸਵੇਰ ਦਾ ਕੋਈ ਟੱਕਰੀ ਸਾਮੀ ਮੇਰ ਮਿਲੀ ਅੱਜ ਤਾਂ।
ਇਹ ਨਹੀਂ ਪਤਾ ਹੀ ਨਹੀਂ ਕਦੋਂ।
ਸਾਰੇ ਪਰਿਵਾਰ ਤੇ ਮਿਹਰ ਭਰੇ ਹੱਥ ਰੱਖੋ, ਸਾਰੇ ਪਰਿਵਾਰ ਬਾਬਾ ਜੀ ਸੁੱਖ ਸ਼ਾਂਤੀ ਬਖਸ਼ਿਓ ਬਾਬਾ ਜੀ, ਤੰਦਰੁਸਤ ਨੇ ਤੰਦਰੁਸਤੀਆਂ ਦਿਓ, ਤੰਦਰੁਸਤੀਆਂ ਦਿਓ।
ਬਾਈ ਵਾਲੀਆਂ ਮੋਟੀਆਂ ਨਜ਼ਾਰਾ ਆਊ।
ਆਪਣਾ ਦੌਲੇ ਵਾਲੇ ਚੱਲਾਂਗੇ ਓਏ, ਚੱਲ ਫਿਰ।
ਲਾਈਏ ਲਾਈਏ ਤੇ ਚੱਲੀਏ ਫਿਰ ਦੌਲੇ ਲਈਏ ਨਜ਼ਾਰੇ।
ਦੇਖ ਕੀ ਕਰਦੀ ਏ ਬੁੜੀ ਉਹ।
ਮਿਹਰ ਭਰਿਆ ਆਪਣੇ ਪਰਿਵਾਰ ਤੇ ਸਾਰੇ ਤੇ ਤੰਦਰੁਸਤੀਆਂ ਬਖਸ਼ਿਓ, ਮਿਹਰ ਭਰਿਆ ਬਖਸ਼ਿਓ, ਮਿਹਰ ਭਰਿਆ ਹੱਥ ਰੱਖੋ, ਤੰਦਰੁਸਤੀ ਬਖਸ਼ਿਓ, ਹੱਥ ਰੱਖੋ, ਤੰਦਰੁਸਤੀਆਂ ਬਖਸ਼ੋ, ਅੰਨ ਧਨ ਵਿੱਚ ਵਾਧੇ ਕਰੋ। ਓਏ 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 ਆ ਗਈ।
ਲੈ ਬਈ ਫੜ ਕਾਲਿਆ, ਚੱਲੀਏ ਹੁਣ ਦੌਲੇ ਵਾਲੇ।
ਓਏ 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 ਹਾਏ ਹਾਏ, ਬੂ ਮੈਂ ਮੇਰੀਆਂ ਬਾਲੀਆਂ ਲੈ ਗਏ, ਮੈਂ ਮੇਰੀਆਂ ਬਾਲੀਆਂ ਲੈ ਗਏ, ਮੈਂ ਲੁੱਟ ਪੁੱਟ ਕੇ ਲੈ ਗਏ ਦਿਨ ਦਿਹਾੜੇ, ਮੈਂ ਮੇਰੀਆਂ ਬਾਲੀਆਂ ਲੈ ਗਏ, ਮੈਂ ਚੋਰ, ਮੈਂ ਪਤਾ ਵੀ ਨਹੀਂ ਲੱਗਣ ਦਿੱਤਾ, ਮੈਂ ਲੁੱਟ ਪੁੱਟ ਕੇ ਲੈ ਗਏ, ਮੈਂ ਲੁੱਟ ਪੁੱਟ ਕੇ ਲੈ ਗਏ ਚੋਰ। ਹਾਏ ਨਹੀਂ ਚੋਰ ਲੈ ਗਏ, ਨਹੀਂ ਚੋਰ ਲੈ ਗਏ, ਨਹੀਂ ਚੋਰ ਲੈ ਗਏ, ਨਹੀਂ ਲੁੱਟ ਪੁੱਟ ਕੇ, ਨਹੀਂ ਚੋਰ ਲੈ ਗਏ ਲੁੱਟ ਪੁੱਟ ਕੇ, ਨਹੀਂ ਚੋਰ ਲੈ ਗਏ ਲੁੱਟ ਪੁੱਟ ਕੇ। ਮੈਂ ਨੇੜੇ ਤੇੜੇ ਤਾਂ ਕੋਈ ਆ ਜਾਓ, ਮੈਂ ਨੇੜੇ ਤੇੜੇ ਤਾਂ ਕੋਈ ਆ ਜਾਓ, ਮੈਂ ਲੁੱਟ, ਮੈਂ ਮੇਰੀਆਂ ਬਾਲੀਆਂ ਲੈ ਗਏ, ਉਹ ਮੇਰੀਆਂ ਬਾਲੀਆਂ ਲੈ ਗਏ ਪੁੱਤ, ਉਹ ਮੇਰੀਆਂ ਬਾਲੀਆਂ ਲੈ ਗਏ ਪੁੱਤ।
ਉਹ ਕੀ ਹੋ ਗਿਆ ਮਾਤਾ? ਉਹ ਕੀ ਹੋ ਗਿਆ ਮਾਤਾ ਤੈਨੂੰ? ਉਹ ਕੌਣ ਲੈ ਗਏ? ਓਏ ਬਾਈ ਓਏ, ਉਹ ਚਿੱਟੇ ਵਾਲੇ ਬਾਲੀਆਂ ਲੈ ਗਏ ਮਾਤਾ ਦੀਆਂ।
ਓਏ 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 ਓਏ, ਲੱਗੀ ਇੱਥੇ, ਲੱਗੀ ਪੁੱਤ ਇੱਥੇ, ਓਏ ਇੱਥੇ ਲੱਗੀ ਪੁੱਤ,
ਉਹ ਰੋਕਿਓ, ਉਹ ਰੋਕ। ਮਾਤਾ ਉੱਠ ਖੜ, ਤੇਰੇ ਸੱਟ ਤਾਂ ਨਹੀਂ ਵੱਜੀ ਹੈ? ਉਹ ਕਿੱਥੇ? ਉੱਠ ਕੇ ਉੱਠ, ਉੱਠ, ਖੜੀ ਹੋ ਜਾ ਵੇ, ਓਏ ਖੜੀ ਹੋ ਜਾ, ਖੜੀ ਹੋ ਉੱਠ ਕੇ।
ਇੱਥੇ ਲੱਗੀ ਪੁੱਤ।
ਉਹ ਸ਼ਰਮ ਨਹੀਂ ਆਉਂਦੀ?
ਹਾਏ ਮੇਰੀਆਂ ਬਾਲੀਆਂ ਲੈ ਗਏ,
ਉਹ ਕੰਜਰੋ, ਐਡੇ ਐਡੀਆਂ ਤੁਹਾਡੀਆਂ ਦੇਹਾਂ, ਕੰਮ ਕਰੋ ਕੰਜਰੋ, ਇਹਦੀਆਂ ਬਿਰਧ ਮਾਵਾਂ ਨੂੰ ਲੁੱਟੀ ਜਾਂਦੇ ਆ।
ਉਹ ਪੁੱਤ ਮੇਰੀਆਂ ਤਾਂ ਲੈ ਗਏ, ਉਹ ਪੁੱਤ ਲੈ ਗਏ।
ਉਹ ਸ਼ਰਮ ਕਰੋ ਕੁਛ। ਚਿੱਟੇ ਵਾਲਿਆਂ ਨੇ ਨਾ ਹੱਦ ਲਾਤੀ ਯਾਰ, ਇਹ ਸਰਕਾਰਾਂ ਨੇ ਹੱਦ ਲਾਤੀ ਹੈ। ਕੋਈ ਕਿਸੇ ਤੇ ਰੋਕ ਟੋਕ ਹੀ ਨਹੀਂ ਯਾਰ, ਇਹੋ ਜਿਹੀਆਂ ਬਜ਼ੁਰਗਾਂ ਨੂੰ ਦੇਖੋ ਲੁੱਟੀ ਜਾਂਦੇ ਆ।
ਓਏ ਓਏ ਓਏ, ਉਹ ਪੁੱਤ ਬਾਲੀਆਂ ਲੈ ਗਏ, ਉਹ ਪੁੱਤ ਮੇਰੀਆਂ ਤਾਂ ਬਾਲੀਆਂ ਲੈ ਗਏ, ਉਹ ਪੁੱਤ ਮੇਰੀਆਂ ਬਾਲੀਆਂ ਲੈ ਗਏ, ਉਹ ਪੁੱਤ ਮੇਰੀਆਂ, ਉਹ ਮੇਰੀਆਂ ਬਾਲੀਆਂ ਲੈ ਗਏ।
ਪਾ ਮਾਤਾ ਚੱਪਲਾਂ। ਓਏ ਆ ਜਾ ਮਾਤਾ, ਤੈਨੂੰ ਮੈਂ ਘਰੇ ਛੱਡ ਦਿੰਨਾ। ਆ ਜਾ, ਆ ਜਾ, ਆ ਜਾ, ਤੂੰ ਸ਼ੁਕਰ ਕਰ ਬਚ ਗਈ ਆ।
ਹਾਏ ਮੈਂ ਤਾਂ ਲੁੱਟੀ ਪੁੱਟੀ ਗਈ ਵੇ, ਮੈਂ ਤਾਂ ਲੁੱਟੀ ਪੁੱਟੀ ਗਈ ਵੇ,
ਉਹ ਚਰਨਿਆ,
ਕੀ ਹੋ ਗਿਆ?
ਮੈਂ ਤਾਂ ਲੁੱਟੀ ਪੁੱਟੀ ਗਈ।
ਓਏ ਆ ਬੇਬੇ ਤੇਰੀ ਨੂੰ ਦੇਖ।
ਹਾਏ ਨੀ ਮੈਂ ਤਾਂ ਲੁੱਟੀ ਪੁੱਟੀ ਗਈ ਵੇ ਪੁੱਤ, ਮੈਂ ਤਾਂ ਲੁੱਟੀ ਪੁੱਟੀ ਗਈ ਨੀ।
ਕੀ ਹੋ ਗਿਆ ਬੀਬੀ? ਬਹਿ ਜਾ ਇੱਥੇ।
ਹਾਏ ਰੱਬਾ, ਕੀ ਹੋਇਆ?
ਨੀ ਧੀਏ, ਮੈਨੂੰ ਨੀ ਪਤਾ,
ਕੀ ਹੋ ਕੀ ਗਿਆ? ਕੀ ਹੋ ਗਿਆ ਬਾਈ?
ਉਹ ਬਾਈ, ਉਹ ਮਾਤਾ,
ਮੈਨੂੰ ਨੀ ਪਤਾ, ਮੈਨੂੰ ਨੀ ਪਤਾ, ਉਹ
ਉਹ ਚੁੱਪ
ਉਹ ਮਾਤਾ ਪਾਣੀ,
ਮੈਨੂੰ ਨੀ ਪਤਾ, ਉਹ ਮੈਂ ਤਾਂ
ਤਾਂ ਕਰ ਬੀਬੀ ਤੂੰ।
ਉਹ ਜਾ ਉੱਠ ਕੇ ਪਾਣੀ ਲਿਆ।
ਲੁੱਟੀ ਗਈ, ਉਹ ਮੈਂ ਤਾਂ ਲੁੱਟੀ ਗਈ ਨੀ ਮਾਂ, ਉਹ ਮੈਂ ਤਾਂ ਲੁੱਟ ਲਿਆ, ਉਹ ਮੈਨੂੰ ਨੀ ਪਤਾ ਲੱਗਿਆ, ਮੈਂ ਤਾਂ
ਉਹ ਚੁੱਪ ਕਰ, ਪਾਣੀ ਲਿਆ। ਉਹ ਬੀਬੀ ਚੁੱਪ ਕਰ ਤੂੰ, ਕੀ ਹੋ ਗਿਆ ਦੱਸ ਬਾਈ, ਦੱਸਦਾ ਕੀ ਗੱਲ ਹੋਈ।
ਓਏ
ਕੀ ਕੀਤਾ, ਮੈਨੂੰ ਨੀ ਪਤਾ ਵੇ ਜਾਣਿਆ ਪੁੱਤ, ਮੈਨੂੰ ਨੀ ਪਤਾ,
ਬਹਿ ਜਾ ਬਾਈ ਤੂੰ, ਬਹਿ ਜਾ ਕੋਈ ਨਾ।
ਉਹ ਬੈ ਉਹ
ਮੈਂ ਕਿੰਨਾ ਬੈਠਾ,
ਪਾਣੀ ਪੀ ਲਓ, ਪਾਣੀ, ਪਾਣੀ ਪੀ ਲਓ।
ਚੁੱਪ ਕਰ ਬੀਬੀ, ਪਾਣੀ ਪੀ ਤੂੰ।
ਆ ਪਾਣੀ, ਉਹ ਪਾਣੀ
ਪਾਣੀ ਪੂਣੀ ਮੇਰੇ ਨਹੀਂ ਲੰਘਦਾ,
ਪਾਣੀ ਪੀ ਲਾ, ਪਾਣੀ ਪੀ ਲਾ।
ਪਹਿਲਾ ਪਾਣੀ, ਓਏ ਪਾਣੀ ਪੀ
ਉਹ ਮੇਰੇ
ਬਹਿ ਜਾਓ ਤੁਸੀਂ, ਚੁੱਪ ਕਰ ਜਾ, ਕੀ ਗੱਲ ਹੋਈ?
ਲਾ, ਪਾਣੀ ਪੀ, ਪਾਣੀ ਪੀ। ਉਹ ਕਈ ਗੱਲ ਹੋਣੀ ਆ ਭਾਈ, ਇਹ ਤੁਹਾਡੀ ਮਾਤਾ ਨੂੰ ਚਿੱਟੇ ਵਾਲਿਆਂ ਨੇ ਲੁੱਟ ਲਿਆ। ਆ ਲਾ ਲਈਆਂ
ਹਾਏ
ਬੀਬੀ, ਬੀਬੀ ਮੈਂ ਗੱਲ ਸੁਣ ਉਹਦੀ, ਕੀ ਕਹਿੰਦਾ, ਕੀ ਹੋਇਆ?
ਬਾਲੀਆਂ ਬੂਲੀਆਂ ਲਾ ਲਈਆਂ, ਤਾਂ ਸ਼ੁਕਰ ਆ ਤੁਹਾਡੀ ਮਾਤਾ ਬਚ ਗਈ ਆ, ਨਹੀਂ ਤਾਂ ਇਹਦਾ ਸੱਟ ਫੇਟ ਮਾਰਨੀ ਸੀ ਤਾਂ ਮੈਂ ਮੌਕੇ ਤੇ ਆ ਗਿਆ।
ਅੱਛਾ,
ਵੀ ਕਿੰਨੇ ਵਾਰਾ ਕਿਹਾ ਵੀ ਤੂੰ ਸੋਨਾ ਪਾ ਕੇ ਨਾ ਜਾਇਆ ਕਰ, ਨਾ ਜਾਇਆ ਕਰ। ਤੂੰ ਦਿਖਾਉਣ ਦੀ ਮਾਰੀ ਜਾਨੀ ਮੇਰੇ ਸੋਨਾ ਪਾਇਆ ਵਾ, ਲੋੜ ਨਹੀਂ ਦਿਖਾਉਣ ਨੂੰ ਲੋਕਾਂ ਨੂੰ।
ਬੇ ਪੁੱਤ, ਬੇ ਕੀ ਦਿਖਾਉਣਾ ਦੱਸ?
ਥਾਂ ਥਾਂ ਚਿੱਟੇ ਵਾਲੇ ਖੜੇ ਐ, ਮੁੱਟ ਮਾਰ ਕੇ ਲੈ ਜਾਂਦੇ, ਤੁਰੀ ਜਾਂਦੇ, ਤੇਰੇ ਸੱਟ ਮਾਰ ਜਾਂਦੇ, ਫੇਰ ਸੋਨਾ ਦਾ ਹੋਰ ਬਣਾ ਲਾਂਗੇ ਆਪਾਂ।
ਨਹੀਂ ਪੁੱਤ, ਨਹੀਂ ਪੁੱਤ, ਨਹੀਂ ਪੁੱਤ।
ਆਪਾਂ ਨਾ ਡਾਕਟਰ ਨੂੰ ਵੀ ਬੁਲਾਉਂਦੇ ਆ ਤੇ ਆਪਾਂ ਥਾਣੇ ਰਿਪੋਰਟ ਵੀ ਦਿੰਨੇ ਆ।
ਕੋਈ ਨਾ, ਕਰਾ ਦੇਂਗੇ ਰਿਪੋਰਟ।
ਐ ਤਾਂ ਫਿਰ ਲੁੱਟੀ ਜਾਣਗੇ ਇਹ।
ਉਹ ਥਾਣੇ ਜਾ ਕੇ ਭਾਈ ਕੀ ਕਰਨਾ? ਥਾਣੇ ਵਾਲੇ ਕੁਛ ਕਰਦੇ ਹੋਣ ਤੇ ਚਿੱਟੇ ਵਾਲਿਆਂ ਨੂੰ ਫੜ ਨਾ ਲੈਣ। ਹਰ ਇੱਕ ਗਲੀ ਮੋੜ ਤੇ ਤਾਂ ਖੜੇ ਆ। ਇਹ ਚਿੱਟੇ ਚੁੱਟੇ ਵਾਲਿਆਂ ਨੂੰ ਕੁਛ ਨਹੀਂ ਕਰਦੇ, ਇਹ ਤਾਂ ਸੁਬਾਹ ਨੂੰ ਫੜਦੇ ਆ, ਆਥਣ ਨੂੰ ਛੱਡ ਦਿੰਦੇ ਆ।
ਇਹ ਤਾਂ ਗੱਲ ਤੁਹਾਡੀ ਸਹੀ ਆ ਜੀ, ਫਿਰ ਵੀ ਲਿਖਾਉਣਾ ਤਾਂ ਚਾਹੀਦਾ ਨਾ ਆਪਾਂ ਨੂੰ।
ਉਹ ਥਾਣੇ ਜਾਣ ਨੂੰ ਛੱਡੋ, ਆਪਦੀ ਮਾਤਾ ਨੂੰ ਨਾ ਹੁਣ ਤੁਸੀਂ ਦਵਾਈ ਦਵਾਓ, ਇਹ ਨਾ ਬਲੱਡ ਬਲੂਡ ਘਟਾ ਜੇ ਕੋਈ
ਡਾਕਟਰ ਨੂੰ ਫੋਨ ਲਾ ਦੇ।
ਹਾਂਜੀ, ਤੁਸੀਂ ਪਾਓ ਪਾਓ ਮਾਤਾ ਨੂੰ ਮੈਂ ਫੋਨ ਲਾਉਂਦੀ।
ਹੈ, ਨੁਕਸਾਨ ਨਾ ਹੋ ਜੇ ਇਹਦਾ।
ਪੈ ਜਾ, ਪੈ ਜਾ ਬੀਬੀ, ਕੋਈ ਨਾ
ਬੀਬੀ ਨੂੰ ਪਾਓ ਤੁਸੀਂ।
ਕੋਈ ਨਹੀਂ ਮਾਤਾ, ਦਿਲ ਨਾ ਛੱਡ, ਹੋਰ ਬਣ ਜਾਣਗੀਆਂ ਬਾਲੀਆਂ, ਕੋਈ ਨਹੀਂ ਆ, ਦਿਲ ਨਾ ਛੱਡ ਤੂੰ।
ਕਰ ਲਾਂਗੇ ਆਪਾਂ, ਉਹ ਰਿਪੋਰਟ ਬਣਾ ਲਾਂਗੇ। ਦਿਲ ਨਾ ਛੱਡ ਤੂੰ, ਦਿਲ ਨਾ ਛੱਡ ਬੀਬੀ, ਆਪਾਂ ਸਭ ਕੁਝ ਬਣਾ ਲਾਂਗੇ ਰਿਪੋਰਟ।
ਚੰਗਾ ਚਰਨੇ, ਮੈਂ ਚੱਲਦਾ ਭਾਈ।
ਚੰਗਾ ਬਾਈ, ਹੋਰ ਚਾਹ ਪਾਣੀ ਪੀ ਜਾਂਦਾ।
ਇੰਨੀ ਮਹਿੰਗਾਈ 'ਚ ਕਿੱਥੇ ਬਣਦੀਆਂ?
ਨਾ ਬਸ ਚਾਹ ਪਾਣੀ ਨੂੰ
ਸ਼ਾਬਾਸ਼ ਏ ਬਾਈ ਯਾਰ ਤੇਰੇ ਤੋਂ, ਬਹੁਤ
ਇੰਨੀ
ਕੋਈ ਨਹੀਂ, ਕੋਈ ਨਹੀਂ ਯਾਰ,
ਯਾਰ ਮਾਈ ਸਾਡੀ ਨਹੀਂ
ਮਹਿੰਗਾਈ 'ਚ
ਸ਼ਾਬਾਸ਼ ਕਿਹੜੀ ਗੱਲ ਆ ਯਾਰ, ਆਪਾਂ ਫਰਜ਼ ਬਣਦਾ ਆਪਣਾ, ਕੋਈ ਗੱਲ ਨਹੀਂ।
ਮੰਨਦੀ। ਸ਼ਾਬਾਸ਼ ਏ ਬਾਈ, ਇਹ ਮਾਈ ਨਹੀਂ ਮੰਨਦੀ ਸਾਡੀ, ਸੋਨਾ ਪਾ ਕੇ ਤੁਰ ਪੈਂਦੀ ਐ।
ਇੰਨੀ ਮਹਿੰਗਾਈ 'ਚ ਕਿੱਥੇ ਬਣਦੀਆਂ?
ਸ਼ਾਬਾਸ਼ ਏ ਬਹੁਤ ਭਰਾਵਾ ਤੇਰੇ।
ਮੈਂ ਤਾਂ ਅੱਗੇ ਹੀ ਮਸਾਂ ਬਣਾਈਆਂ ਸੀ ਵੇ, ਅਸੀਂ ਤਾਂ ਪੰਜੀ ਪੰਜੀ ਜੋੜ ਕੇ ਮਸਾਂ ਬਣਾਈਆਂ ਸੀ ਵੇ ਤੇਰੇ।
ਬੀਬੀ ਚੁੱਪ ਕਰ, ਕੋਈ ਨਾ, ਤੂੰ ਚੁੱਪ ਕਰ।
ਮੈਂ ਤਾਂ ਕਦੇ 50 ਸਾਲ ਹੋ ਗਏ ਕਦੇ ਨਹੀਂ ਸੀ ਲਾਈਆਂ। ਤੇਰੇ ਬਾਪੂ ਦੀ ਨਿਸ਼ਾਨੀ ਮੈਂ ਨਹੀਂ ਸੀ ਭਾਈ, ਮੈਂ ਨਹੀਂ ਸੀ ਲਾਉਣੀਆਂ, ਮੈਂ ਨਹੀਂ ਸੀ ਲਾਉਣੀਆਂ, ਮੈਂ ਤਾਂ ਮਰਦੇ ਦਮ ਤੱਕ ਨਹੀਂ ਸੀ ਲਾਉਣੀਆਂ। ਵੇ ਆ ਲੁੱਟ ਕੇ ਲੈ ਗਏ ਵੇ ਚੋਰ।
ਡਾਕਟਰ ਨੂੰ ਫੋਨ ਲਾਦਾ ਜੋਤ
ਹਾਂਜੀ, ਲਾਤਾ ਜੀ ਫੋਨ ਮੈਂ ਲਾਤਾ, ਆਉਂਦਾ ਡਾਕਟਰ।
ਤਾਂ ਬੀਬੀ ਨੂੰ ਪਾ, ਬੀਬੀ ਪੈ ਜਾ, ਪੈ ਜਾ, ਮੈਂ ਜਾ ਬੀਬੀ,
ਪਾ ਜਾਓ ਬੀਬੀ ਨੂੰ ਮਾੜਾ ਜਿਹਾ ਪੈ ਜਾਓ ਤੁਸੀਂ, ਪੈ ਜਾ ਬੀਬੀ, ਕੋਈ ਨਾ
ਪੈ ਜਾ ਬੀਬੀ, ਪੈ ਜਾ। ਕੋਈ ਨਾ, ਡਾਕਟਰ ਆਉਂਦਾ, ਡਾਕਟਰ ਆਉਂਦਾ, ਪੈ ਜਾ ਤੂੰ।
ਡਾਕਟਰ ਆਉਂਦਾ ਦੇਖਦਾ।
ਬਲੱਡ ਬਲੂਡ ਵਿਖਾਉਣੇ ਤੇਰਾ।
ਚਲੋ ਤੁਸੀਂ ਐਵੇਂ ਨਾ ਜਲ ਚੁੱਪ ਕਰ ਦੇ, ਚੁੱਪ ਚੁੱਪ,
ਦਿਲ ਨਾ ਘਟਾ ਤੂੰ, ਕੋਈ ਨਾ, ਕੋਈ ਨਾ।
ਡਰਨੇ ਪੁੱਤ, ਹੁਣ ਕੀ ਬਣੂ?
ਨਹੀਂ ਨਹੀਂ, ਬਣ ਜੂ ਸਭ ਕੁਝ, ਕੋਈ ਨਾ, ਸਭ ਕੁਝ
ਕੋਈ ਨੀ, ਤੁਹਾਡੇ ਕੋਲੇ ਹੀ ਆ ਅਸੀਂ।
ਤੁਰੇ ਫਿਰਦੇ ਹੋ, ਹੁਣ ਕੀ ਬਣੂ ਪੁੱਤ?
ਕਰਦੇ ਆ, ਡਾਕਟਰ ਨੂੰ ਆ ਜਾਣ ਦੇ। ਜਰਾਂ ਹੋ ਜਾ,
ਤੁਰੇ।
ਤੁਸੀਂ ਆਰਾਮ ਕਰੋ, ਕੋਈ ਨਾ ਡਾਕਟਰ ਆਉਂਦਾ ਦੇਖਦਾ।
ਤੂੰ ਕਿਹੜਾ ਮੰਨਦੀ ਕਿਸੇ ਦੀ? ਜੇ ਨਾ ਪਾਈਆਂ ਹੁੰਦੀਆਂ, ਘਰੇ ਪਈਆਂ ਹੁੰਦੀਆਂ ਵਧੀਆ ਹੀ, ਲੋਕਾਂ ਨੂੰ ਵਿਖਾਉਣੀ ਆ ਤੂੰ।
ਹਾਂ ਹਾਂ, ਮੈਂ ਵਿਖਾਉਣਾ ਕੀ, ਚਾਰ ਨਾ ਪਾ ਲੀਆਂ
ਕੋਈ ਨਹੀਂ, ਅਸੀਂ ਥਾਣੇ ਵੀ ਲਿਖਾ ਕੇ ਆਵਾਂਗੇ।
ਜਰਾਂ ਕਰ, ਡਾਕਟਰ ਆਉਂਦਾ 2 ਮਿੰਟਾਂ ਤੇ।
ਵਿੱਚ ਪਾ ਲੀਆਂ ਚਿੱਟਾ ਨਾ
ਜਰਾਂ ਕਰ, 2
ਮੈਂ ਕੋਈ ਨਾ ਬੀਬੀ
ਵੇ।
ਮਿੰਟਾਂ ਦੇ ਡਾਕਟਰ ਆਉਂਦਾ, ਤੇਰੇ ਕੋਲੇ ਬੈਠੇ ਕੋਈ ਨਹੀਂ ਹੁੰਦਾਗਾ।
ਹਾਏ
ਮੈਂ ਚਾਹ ਬਣਾ ਕੇ ਲਿਆਉਣੀ ਤੁਹਾਡੇ ਲਈ।
ਹਾਏ, ਉਹ ਚਾਹ ਨੂੰ ਜੀ ਨਹੀਂ ਕਰਦਾ, ਚਾਹ ਮੈਂ ਨਹੀਂ ਪੀਣੀ ਵੇ ਮੈਂ।
ਜੇ ਹੋਰ ਜਾ ਜਾਂਦੀ ਕਰ ਜਾਂਦੇ, ਤੇਰੇ ਮਾਰ ਜਾਂਦੇ ਕੋ ਫੇਰ। ਕੋਈ ਨਾ, ਕੋਈ ਨਾ, ਜਰਾਂ ਕਰ, ਆ ਆਉਂਦਾ ਡਾਕਟਰ। ਦਵਾਈ ਦੇ ਦੀ ਜੋਤ।
ਹਾਂ, ਦਿੱਤੀ ਸੀ ਦਵਾਈ, ਦੂਸਰੀ ਵਾਰ ਦੇਣੀ ਆ ਹਜੇ।
ਬੁੱਢੀ ਤੂੰ ਜਾਣ ਜਾ ਦੱਸੇ ਤਾਂ
ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ ਵੀਰੇ। ਕੀ ਗੱਲ ਹੋਈ? ਹਾਂਜੀ
ਬੀਬੀ ਢਿੱਲੀ ਆ ਥੋੜੀ ਜਿਹੀ।
ਓਏ
ਕੀ ਗੱਲ ਹੋਈ?
ਬੀਬੀ ਮੈਂ ਪਾਣੀ ਲੈ ਕੇ ਆਈ।
ਪਾਣੀ ਲਿਆ ਜੋਤ।
ਕੀ ਗੱਲ ਹੈ?
ਇਹ ਮਟੀ ਦੇ ਗਈ ਸੀ ਭੈਣੇ ਤੇ ਉੱਥੇ ਚਿੱਟੇ ਵਾਲਿਆਂ ਨੇ ਵਾਲੀਆਂ ਲਾ ਲਈਆਂ।
ਕੀ ਗੱਲ ਹੋਈ?
ਓਹੋ।
ਸੱਟ ਫੇਟ ਤਾਂ ਨਹੀਂ ਲੱਗੀ?
ਨਹੀਂ, ਸੱਟ ਬਾਅਦ ਬਚ ਗਏ, ਉਹ ਭੈਣੇ ਉਹ ਲੈ ਗਏ, ਵਾਲੀਆਂ ਲਾ ਕੇ ਲੈ ਗਏ।
ਓਹੋ ਇਹ ਅੱਜ ਕੱਲ੍ਹ ਤਾਂ ਮਾਹੌਲ ਹੀ ਨਹੀਂ ਇਕੱਲਿਆਂ ਜਾਣ ਵਾਲਾ ਬਾਈ। ਚੰਗੇ ਭਲੇ ਨੂੰ ਨਹੀਂ ਛੱਡਦੇ, ਜਿਹੜੇ ਤਕੜੇ ਤਕੜੇ ਉਹਨਾਂ ਨੂੰ ਲੁੱਟ ਲੈਂਦੇ ਆ, ਤਾਂ ਫੇਰ ਬਜ਼ੁਰਗ ਬੰਦਾ।
ਨਹੀਂ ਬਾਈ, ਤੁਸੀਂ ਇਕੱਲਿਆਂ ਨੇ ਕਾਹਤੋਂ ਭੇਜਿਆ? ਤੁਸੀਂ ਨਾਲ ਜਾਂਦੇ, ਭਾਬੀ ਨੂੰ ਨਾਲ ਭੇਜਣਾ ਸੀ।
ਮੈਂ ਕਿਹਾ ਸੀ ਭੈਣੇ ਨੂੰ ਵੀ ਮੈਂ ਲੈ ਚੱਲਦਾ ਮੋਟਰਸਾਈਕਲ ਤੇ, ਮੰਨਦੀ ਨਹੀਂ ਮੋਟਰਸਾਈਕਲ ਤੇ।
ਇਕੱਲੇ ਜਾਣ ਦਾ ਤਾਂ ਹੁਣ ਟਾਈਮ ਹੀ ਨਹੀਂ ਹੈਗਾ।
ਕਿਹਾ ਸੀਗਾ ਦੀਦੀ ਮੈਂ, ਕਹਿੰਦੇ ਕੱਲਿਆਂ ਨੇ ਜਾਣਾ, ਜਿੱਦ ਕਰਕੇ ਕੱਲੀ ਚਲੀ ਗਈ ਆ। ਮੈਂ ਤਾਂ ਬਹੁਤ ਕਿਹਾ ਸੀਗਾ।
ਦੱਸ ਦੱਸ, ਤੇ ਹੁਣ ਆ ਭਾਣਾ ਵਰਤ ਗਿਆ। ਜੇ ਕਿਤੇ ਸੱਟ ਫੇਟ ਲੱਗ ਜਾਂਦੀ, ਮਾਰ ਮਰਾ ਕੇ ਚੱਲ ਜਾਂਦੇ ਫੇਰ।
ਬਹੁਤ ਨਾ ਇਹਨਾਂ ਨੇ ਲੁੱਟ ਪਾਈ ਪਈ ਆ ਚਿੱਟੇ ਵਾਲੇ ਤਾਂ, ਬਾਹਲਾ ਬੁਰਾ ਹਾਲ ਕੀਤਾ।
ਇਹ ਸਾਰੇ ਪਾਸੇ ਹੀ ਇਹ ਕੰਮ ਚੱਲਦਾ ਹੁਣ, ਸਾਰੇ ਪਾਸੇ ਹੀ ਇਹ ਚਿੱਟੇ ਵਾਲਿਆਂ ਨੇ ਤਾਂ ਸਾਰੇ ਪਾਸੇ ਆ ਬੇੜਾ ਗਰਕ ਕੀਤਾ ਪਿਆ।
ਪਤਾ ਨਹੀਂ ਪੁਲਿਸ ਵੀ ਨਹੀਂ ਫੜਦੀ ਇਹਨਾਂ ਨੂੰ। ਅਜੇ ਤਾਂ ਰੱਬ ਦੀ ਮਿਹਰ ਦੇ ਨਾਲ ਸੱਟ ਫੇਟ ਤੋਂ ਬਚ ਗਏ, ਸਿਹਤ ਤਾਂ ਪਰ ਖਰਾਬ ਹੋ ਗਈ ਨਾਲ।
ਬਚ ਗਏ। ਹਾਂ, ਮੰਜੇ ਤੇ ਪੈ ਗਏ।
ਨੁਕਸਾਨ ਵੀ ਹੋ ਗਿਆ, ਸਿਹਤ ਖਰਾਬ ਵੀ ਹੋ ਗਈ।
ਹਾਂ, ਬੀਬੀ ਨੂੰ ਲੱਗਦਾ ਨੀਂਦ ਆਈ ਹੈ ਨਾ, ਦਵਾਈ ਦਾ ਅਸਰ ਹੋਇਆ।
ਹਾਂ, ਇਹ ਦਵਾਈ 'ਚ ਨਾ ਨਸ਼ਾ ਆਇਆ।
ਹਾਂ, ਟੀਕੇ ਟੂਕੇ ਲਾਏ ਆ ਨਾ, ਤਾਂ ਹੀ ਨੀਂਦ ਆਈ ਆ।
ਚਲ ਤੁਸੀਂ ਕੋਈ ਨਹੀਂ, ਬਾਅਦ 'ਚ ਗੱਲਬਾਤ ਕਰ ਲਿਓ, ਤੁਸੀਂ ਅੰਦਰ ਜਾ ਕੇ ਆਰਾਮ ਕਰੋ, ਮੈਂ ਚਾਹ ਬਣਾ ਕੇ ਲਿਆਉਣੀ ਤੁਹਾਡੇ ਵਾਸਤੇ।
ਠੀਕ, ਚਲੋ।
ਤੁਸੀਂ ਬਹਿ ਜਾਓ ਬੀਬੀ, ਚਲੋ ਮੈਂ ਚਾਹ ਬਣਾ ਲਿਆਵਾਂ।
ਗੁੱਡੀ, ਜਿਹੜੇ ਕੰਮ ਆਪਾਂ ਆਏ ਸੀ ਉਹ ਤਾਂ ਲੱਗਦਾ ਹੋਣਾ ਹੀ ਨਹੀਂ। ਆਹ ਤਾਂ ਗਾਂਹ ਹੋਰ ਹੀ ਪੰਗਾ ਪੈ ਗਿਆ ਬੇਬੇ ਵਾਲਾ।
ਲੈ ਹੁਣ ਇਹੋ ਜਿਹੇ ਮੌਕੇ ਤੇ ਕੀ ਗੱਲ ਕਰਨੀ ਆ, ਚੰਗਾ ਥੋੜੀ ਲੱਗਦਾ। ਮੇਰੀ ਤਾਂ ਮਾਂ ਬਿਮਾਰ ਆ, ਹੈ ਉੱਤੋਂ ਉਹਦੇ ਕੰਨਾਂ 'ਚੋਂ ਚੋਰੀ ਹੋ ਗਈ, ਵਾਲੀਆਂ ਲਾਹ ਕੇ ਲੈ ਗਏ।
ਹੁਣ ਗੱਲ ਤਾਂ ਕਰਨੀ ਹੀ ਪੈਣੀ ਆ, ਜਿਹੜੇ ਕੰਮ ਆਏ ਆ ਉਹ ਤਾਂ ਕਰਕੇ ਜਾਣੇ ਪੈਣਾ। ਕੁੜੀ ਦਾ ਵਿਆਹ ਰੱਖਿਆ ਹੋਇਆ, ਕਿਸੇ ਅੱਗੇ ਹੱਥ ਥੋੜ੍ਹੀ ਅੱਡਣਾ। ਹੁਣ ਤਾਂ ਮੌਕਾ ਵਾ ਚਰਨੇ ਕੋਲ ਗੱਲ ਕਰਨ ਦਾ, ਨਾਲੇ ਉਹ ਮਾਮੇ ਆ, ਉਹਨਾਂ ਨੂੰ ਦੇਣੇ ਪੈਣਾ। ਨਾਲ ਕੀ ਸ਼ੱਕ, ਗੱਲ ਕਰਾਂਗੇ ਤਾਂ ਗੱਲ ਬਣਨੀ। ਵਿਆਹ ਧਰਿਆ ਹੋਇਆ, ਗੱਲ ਤਾਂ ਕਰਨੀ ਪੈਣੀ ਆ।
ਕੋਈ ਨਹੀਂ, ਮੌਕਾ ਦੇਖ ਕੇ ਕਰਦੇ ਆ ਗੱਲ, ਸੋਚ ਵਿਚਾਰ ਕੇ ਕਿਸੇ ਤਰੀਕੇ ਨਾਲ, ਸਬਰ ਰੱਖੋ। ਭਾਬੀ, ਵੀਰੇ, ਤੁਹਾਡੇ ਨਾਲ ਨਾ ਅਸੀਂ ਗੱਲ ਕਰਨੀ ਆ। ਤੁਹਾਡੀ ਭਾਣਜੀ ਦਾ ਰੱਖ ਦਿੱਤਾ ਵਿਆਹ।
ਹਾਂ, ਦੱਸੋ ਭੈਣੇ, ਸਵਾ ਵਧਾਈਆਂ ਤੈਨੂੰ ਬਾਲੀਆਂ ਬਾਲੀਆਂ।
ਤੁਹਾਨੂੰ ਜ਼ਿਆਦਾ ਹੀ ਵੀਰੇ।
ਤੁਸੀਂ ਹੁਣ
ਇਹ ਤਾਂ ਬਹੁਤ ਖੁਸ਼ੀ ਦੀ ਗੱਲ ਆ।
ਕੋਈ ਨਾ ਭੈਣੇ, ਆਵਾਂਗੇ।
ਹਾਂ, ਤੇ ਨਾਲੇ ਤਾਂ ਤੁਸੀਂ ਨਾਨਕੀ ਛੱਕ ਐਤਕੀ ਵਧੀਆ ਲੈ ਕੇ ਆਉਣੇ ਆ, ਤੇ ਨਾਲੇ ਸਾਨੂੰ ਮਦਦ ਦੀ ਲੋੜ ਆ, 1.5 ਲੱਖ ਰੁਪਈਏ ਦਾ ਇੰਤਜ਼ਾਮ ਕਰ ਲਿਓ।
1.5 ਲੱਖ ਦਾ ਮੈਂ ਮਦਦ ਨਹੀਂ ਕਰ ਸਕਦਾ। ਹਾਂ, ਮੈਂ ਆਉਂਗਾ, ਜਿੰਨੀ ਜੋਗਰਾ ਹੈਗਾ ਉਨੀ ਤੁਹਾਡੀ ਮਦਦ ਕਰੂੰਗਾ। ਜਿੰਨੀ ਤੁਹਾਡੀ ਡਿਮਾਂਡ ਰੱਖੀ, ਉਨੀ ਡਿਮਾਂਡ ਤੁਹਾਡੀ ਪੂਰੀ ਨਹੀਂ ਹੋਣੀ।
ਦੇਖ ਦੀਦੀ, ਤੁਸੀਂ ਚਾਹੇ ਗੁੱਸੇ ਰਹੋ ਚਾਹੇ ਰਾਜੀ, ਸਾਡੇ ਕੋਲ ਇੰਨੇ ਪੈਸਿਆਂ ਦੀ ਪਹੁੰਚ ਨਹੀਂ ਪੈਣੀ। ਹਾਂ, ਜਿੰਨੇ ਜੋਗੇ ਹੈਗੇ ਆ, ਅਸੀਂ ਲੈ ਕੇ ਜ਼ਰੂਰ ਪਹੁੰਚਾਂਗੇ। ਜਿੰਨੀ ਵੀ ਸਾਡੇ ਕੋਲੋਂ ਨਾਨਕੀ ਸ਼ੱਕ ਦੀ ਪਹੁੰਚ ਹੋਈ, ਤੁਹਾਨੂੰ ਜ਼ਰੂਰ ਲੈ ਕੇ ਆਵਾਂਗੇ, ਪਰ ਇੰਨੇ ਪੈਸਿਆਂ ਦਾ ਇੰਤਜ਼ਾਮ ਕਰਨਾ ਬਹੁਤ ਔਖਾ ਹੈ।
ਆਪਦਾ ਵੀ ਘਰ-ਬਾਰ ਵੇਖਣਾ ਪੈਂਦਾ, ਕੋਈ ਬਾਹਲੀ ਮੇਰੇ ਕੋਲ ਜਾਇਦਾਦ ਜ਼ਮੀਨ ਨਹੀਂ ਗੀ, ਠੀਕ ਹੈ ਨਹੀਂ? ਗੁਜ਼ਾਰਾ ਮੇਰਾ ਹੀ ਮਸਾਂ ਹੁੰਦਾ, ਮੇਰਾ ਹੀ ਪਰਿਵਾਰ ਆ।
1.5 ਲੱਖ ਤਾਂ ਬਾਈ ਦੇਣਾ ਹੀ ਪੈਣਾ।
1.5 ਲੱਖ ਰੁਪਈਆ ਨਹੀਂ ਮੈਂ ਦੇ ਸਕਦਾ।
1.5 ਲੱਖ ਨਹੀਂ ਨਾ ਦੇ ਸਕਦੇ ਤਾਂ ਤੁਹਾਨੂੰ ਫਿਰ ਵਿਆਹ ਤੇ ਵੀ ਆਉਣ ਦੀ ਕੋਈ ਲੋੜ ਨਹੀਂ।
ਬੁੱਢੀ, ਐ ਨਾ ਕਰੋ ਤੁਸੀਂ, ਗੱਲ ਸੁਣੋ ਬੁੱਢੀ, ਐਂ ਕਿਉਂ ਕਰਦੇ?
ਚਲੋ ਗੱਲ ਸੁਣੋ ਦੀਦੀ, ਏਦਾਂ ਗੁੱਸੇ ਹੋ ਕੇ ਗੱਲ ਸੁਣੋ।
ਗੁੱਸੇ ਹੋਏ ਨਾ ਜਾਓ ਤੁਸੀਂ।
ਕਿੰਨਾ ਰੋਕਿਆ ਬੀਬੀ ਨੂੰ ਹਨਾ।
ਮੈਂ ਤਾਂ ਕਰੀ ਜਾਂਦੇ ਹੁਣ, ਹੋਰ ਮੈਂ ਕੀ ਕਰਾਂ? ਹੁਣ ਪੈਸੇ ਤਾਂ ਜਿੰਨੇ ਜੋਗਰੇ ਸੀਗੇ ਕਰ ਦਿਆਂਗੇ, ਹੁਣ ਉਹ ਤਾਂ ਬਸ ਲੈ ਕੇ ਬੂਥੇ ਸਜਾ ਕੇ ਭੱਜ ਗਈ ਹੈ।
ਹੁਣ ਬੀਬੀ ਨੇ ਅੱਡ ਬੋਲਣਾ ਆਪਾਂ ਨੂੰ। ਕਿੰਨਾ ਰੋਕਿਆ, ਜਮਾ ਨਹੀਂ ਰੁਕੇ।
ਉਹਨੂੰ ਨਹੀਂ ਪਤਾ ਆਪਦੇ ਭਰਾ ਦੇ ਘਰ ਦਾ ਵੀ ਕਿਵੇਂ ਚੱਲਦਾ ਉਹਦਾ।
ਉਹ ਸਮਝਣੀਆਂ ਚਾਹੀਦੀਆਂ ਮਜਬੂਰੀਆਂ।
ਉਹਨੂੰ ਤਾਂ ਆਪਦਾ ਬੁੜੀਆਂ ਵਾਲੀ ਆਦਤ ਹੈ ਫਿਰ।
ਪਰ ਬਹੁਤ ਮਾੜਾ ਹੋਇਆ, ਗੁੱਸੇ ਹੋ ਕੇ ਚਲੇ ਗਏ ਜਿਹੜੇ।
ਹਾਂ, ਮੈਂ ਕੀ ਕਰਾਂ ਫਿਰ ਹੁਣ? ਮੇਰੇ ਕੋਲ ਜਿੰਨੇ ਕੁ ਸੀਗੇ ਮੈਂ ਉਹਨੇ ਕੁ ਮਦਦ ਕਰੂੰਗਾ।
ਪਤਾ ਨਹੀਂ ਬੀਬੀ ਨੂੰ ਪਤਾ ਵੀ ਲੰਘਾ ਕੇ ਆਉ
ਵੀ।
ਚਰਨੇ ਪੁੱਤ, ਤੁਸੀਂ ਮੈਨੂੰ ਕੋਈ ਗੱਲ ਦੱਸੀ ਨਹੀਂ। ਉਹ ਤਾਂ ਪ੍ਰਾਹੁਣਾ ਗੁੱਡੀ ਆਪਣੀ ਗੁੱਸੇ ਹੋ ਕੇ ਚਲੀ ਗਈ ਹੈ। ਕਿਹੜੀ ਗੱਲੋਂ ਆ? ਨਾਨਕੀ ਸ਼ੱਕ ਪਿੱਛੇ? ਨਹੀਂ ਪੁੱਤ, ਆ ਜਿਹੜਾ ਨੱਕ ਲੱਗਿਆ ਇਹ ਰੱਖਣਾ ਹੀ ਪੈਣਾ। ਇਹ ਪੁਰਾਣੀ ਰਹੁ ਰੀਤ ਸਦੀਆਂ ਤੋਂ ਹੀ ਚੱਲੀ ਆਉਂਦੀ। ਤੁਸੀਂ ਦੋਨੇ ਭੈਣ ਭਰਾ ਏ, ਮੇਰੀ ਸਲਾਹ ਲਓ, ਸੁਣੋ ਕੀ ਆਪਾਂ ਕਰਨਾ।
ਠੀਕ ਹੈ ਬੀਬੀ, ਜਿਵੇਂ ਤੂੰ ਕਹਿੰਦੀ ਹੈ ਕਰ ਲਾਂਗੇ।
ਮੇਰੇ ਹਿੱਸੇ ਦੀ ਜ਼ਮੀਨ ਵੇਚ ਦਿਓ।
ਕਰ ਲਾਂਗੇ ਫਿਰ, ਤੂੰ ਗੁੱਠਾ ਲਾਏਂਗੀ ਦੋ ਕਨਾਲਾਂ ਦਾ ਕਰ ਲਾਂਗੇ, ਮੈਂ ਤਾਂ ਆਪਦੀ ਨਹੀਂ ਧਰਤੀ।
ਲਾ ਦੂੰਗੀ ਮੈਂ ਤਾਂ ਪੰਜਾਂ ਵਾਲੀ। ਨਾਨਕੀ ਸ਼ੱਕ ਵੀ ਭਰੋ ਤੇ 1.5 ਲੱਖ ਵੀ ਦਿਓ।
ਗੁੱਠਾ ਲਾ ਆਪਦੀ ਦੋ ਕਨਾਲਾਂ ਤੇ, ਜਿੱਡੀ ਕਹਿੰਦੇ ਨਾਨਕਿਆ ਕੁੜੀ ਭਰਿਆ ਵਾਂਗੇ, 1.5 ਲੱਖ ਰੁਪਈਆ ਵੀ ਦੇ ਦਿਆਂਗੇ।
ਮੈਂ ਕਿਹਾ ਮੈਂ ਲਾ ਦੂੰ ਭਾਈ।
ਕੋਈ ਹੋਰ ਹੱਲ ਕਰ ਲਾਂਗੇ ਆਪਾਂ।
ਗਾਂ ਪੁੱਤ, ਤੁਸੀਂ ਭੈਣ ਭਰਾ ਏ, ਮਿਲਣਾ ਵਰਤਣਾ, ਮੈਂ ਕਹਿ ਰੋਜ਼ ਆ।
ਆਹੀ ਗੱਲ ਹੈ ਨਾ ਬੀਬੀ ਤੇਰੀ, ਤੇ ਪੈਸਿਆਂ ਦਾ ਕਰਦਾ ਮੈਂ ਹੁਣੇ ਹੱਲ, ਤੇ ਗੁੱਡੀ ਨੂੰ ਮੰਗਾ ਲਾ ਫੋਨ।
ਲਾ ਦੂੰ ਪੁੱਤ ਫੋਨ।
ਫਿਕਰ ਨਾ ਕਰੋ, ਇੰਤਜ਼ਾਮ ਹੋ
ਲੈ ਬੀਬੀ, ਪੈਸਿਆਂ ਦਾ ਇੰਤਜ਼ਾਮ ਹੋ ਗਿਆ, ਗੁੱਡੀ ਨੂੰ ਫੋਨ ਲਾ ਦੇ।
ਸ਼ਾਬਾਸ਼, ਸ਼ਾਬਾਸ਼ ਏ ਪੁੱਤ, ਸ਼ਾਬਾਸ਼ ਏ।
ਠੀਕ ਹੈ, ਲਾ ਗੁੱਡੀ ਨੂੰ ਫੋਨ।
ਗੁਰਜੋਤ ਪੁੱਤ, ਗੁੱਡੀ ਨੂੰ ਫੋਨ ਲਾ ਦਿਓ।
ਲਾ ਦਿੰਦੀ ਹਾਂ, ਹੁਣੇ ਲਾ ਦਿੰਦੀ ਹਾਂ।
ਆ ਚੱਕ, ਤੇਰੇ ਪੇਕਿਆਂ ਤੋਂ ਫੋਨ ਆਇਆ, ਮੈਂ ਨਹੀਂ ਕਰਨੀ ਗੱਲ।
ਹੈਲੋ, ਹਾਂਜੀ ਗੁੱਡੀ ਦੀਦੀ।
ਹਾਂ, ਹੁਣ ਕੀ ਫਾਇਦਾ ਭਾਬੀ ਗੱਲ ਕਰਨ ਦਾ?
ਹਾਂਜੀ, ਗੁੱਸਾ ਨਾ ਕਰੋ ਪਲੀਜ਼, ਮੇਰੀ ਗੱਲ ਸੁਣੋ।
ਹੁਣ ਤਾਂ ਕੋਈ ਫਾਇਦਾ ਹੀ ਨਹੀਂ ਰਿਹਾ।
ਪਲੀਜ਼ ਮੇਰੀ ਗੱਲ ਸੁਣੋ।
ਜਵਾਈ ਤਾਂ ਤੁਹਾਡਾ ਗੁੱਸੇ ਹੋਇਆ ਪਿਆ।
ਤੁਹਾਡੇ ਪੈਸਿਆਂ ਦਾ ਇੰਤਜ਼ਾਮ ਹੋ ਗਿਆ 1.5 ਲੱਖ ਦਾ।
ਹੈ, ਹੋ ਗਿਆ ਪੈਸਿਆਂ ਦਾ ਇੰਤਜ਼ਾਮ?
ਤੁਸੀਂ ਹੁਣੇ ਜਲਦੀ ਆ ਜਾਓ ਸਾਡੇ ਕੋਲੇ।
ਚਲੋ ਭਾਬੀ, ਤੁਸੀਂ ਕਿਹਾ ਸੋਣਾ, ਮਾਫ ਕਰਿਓ।
ਗੁੱਸਾ ਛੱਡ ਕੇ ਜਲਦੀ ਜਲਦੀ ਆ ਜਾਓ।
ਬਾਹਲਾ ਗੁੱਸਾ ਤਾਂ ਨਹੀਂ ਕੀਤਾ?
ਨਹੀਂ, ਸਾਨੂੰ ਕੋਈ ਗੁੱਸਾ ਨਹੀਂ, ਤੁਸੀਂ ਆ ਜਾਓ।
ਚਲੋ ਠੀਕ ਆ, ਆਉਨੇ ਅਸੀਂ।
ਓਕੇ, ਫੋਨ ਰੱਖਦੀ ਹਾਂ। ਕਹਿ ਤਾ ਦੀਦੀ।
ਚੱਕ ਚੱਕ ਪਰਸ ਚੱਕ ਚੱਕ, ਜਲਦੀ ਜਲਦੀ ਚੱਲੀਏ, ਆਪਾਂ ਲੇਟ ਹੋ ਜਾਣਾ। ਚੱਲ।
ਕੋਈ ਨਹੀਂ, ਗੁੱਸਾ ਆਪੇ ਠੰਡਾ ਹੋ ਜਾਊਗਾ।
ਖੁਸ਼ ਆ ਤੂੰ ਹੁਣ ਬੀਬੀ?
ਹੁਣ ਤਾਂ ਪੁੱਤ ਮੈਂ ਖੁਸ਼।
ਖੁਸ਼ ਤਾਂ ਹੋਣਾ ਹੀ ਸੀ, ਅੰਗੂਠਾ ਜਿਹਾ ਲੱਗ ਗਿਆ ਤੇਰਾ।
ਹਾਂ, ਫਿਰ ਲਾਉਣਾ ਪੈਣਾ ਸੀ ਪੁੱਤ, ਕੀ ਕਰਦੇ, ਕਰਨਾ ਪੈਂਦਾ ਧੀਆਂ ਦੇ ਕਾਰ ਵਿਹਾਰ ਸਾਰੇ।
ਚੱਲ ਕਰਾਂਗੇ।
ਚਲੋ ਸਾਰੇ ਗੁੱਸਾ ਨਾ ਕਰੋ, ਕੋਈ ਗੱਲ ਨਹੀਂ, ਦੇਣੇ ਹੀ ਪੈਂਦੇ ਆ, ਕੀ ਕਰੀਏ ਹੁਣ, ਘਰ ਦੀਆਂ ਮਜਬੂਰੀਆਂ ਸਭ ਨੂੰ ਦੇਖਣੀਆਂ ਪੈਂਦੀਆਂ। ਬੀਬੀ ਕਿੰਨਾ ਲੇਟ ਹੋ ਗਏ ਆ ਹਨਾ, ਮੈਂ ਤਾਂ ਫੋਨ ਕਦੋਂ ਦਾ ਕੀਤਾ ਆ, ਲੈ
ਆਈ ਤੂੰ
ਪੁੱਤ ਇੰਨਾ ਕੁ ਤਾਂ ਹੋ ਆਈ ਗਏ।
ਆ ਹੀ ਗਏ ਤਾਂ।
ਠੀਕ ਹੈ ਬਾਈ ਜੀ।
ਹਾਂਜੀ
ਠੀਕ ਠਾਕ ਆ?
ਠੀਕ ਹੈ।
ਵਾਹ ਨੀ ਮੇਰੀ ਧੀ ਆ ਗਈ, ਯਾਦ ਹੀ ਕਰਦੇ ਸੀ ਹੁਣ। ਹੋਰ ਪੁੱਤ ਖੈਰ ਸੁੱਖ?
ਹਾਂਜੀ।
ਅਸੀਂ ਹੁਣੇ ਉਡੀਕੀ ਜਾਂਦੇ ਸੀ, ਮੈਂ ਕਿਹਾ ਆਏ ਨਹੀਂ ਗੇ।
ਹੋਰ ਪੁੱਤ ਜਵਾਕ ਠੀਕ ਆ ਸਾਰੇ?
ਠੀਕ ਠਾਕ, ਠੀਕ ਠਾਕ।
ਗੁੱਸਾ ਨਹੀਂ ਕਰੀਦਾ ਹੁੰਦਾ ਗਾ, ਮਾੜਾ ਮੋਟਾ ਗੁੱਸੇ ਗਿਲੇ ਚੱਲਦੇ ਹੀ ਹੁੰਦੇ।
ਬਹੁਤ ਪੁੱਤ ਦੋਨਾਂ ਜਣਾਂ ਨੇ ਮੈਨੂੰ ਸੁਣਾ, ਮੈਨੂੰ ਉਠਾ ਲਿਆ ਮੰਜੇ ਤੋਂ। ਤੁਹਾਡੇ ਕਰਮਾਂ ਨੂੰ ਵਿਆਹ ਮੇਰੇ ਕਰਮਾਂ 'ਚ ਸੀ ਵੇਖਣਾ।
ਜੋਤ ਪੈਸੇ ਲਿਆ ਦੇ,
ਲੈ ਕੇ ਆਉਣੀ ਆ ਜੀ।
ਛੇਤੀ ਕਰ।
ਆ ਲਓ ਬੀਬੀ ਪੈਸੇ।
ਲਿਓ ਲੈ ਚਰਨ।
ਲੈ ਲੈ ਬਾਈ ਪੈਸੇ। 1.5 ਲੱਖ ਦੀ ਡਿਮਾਂਡ ਕੀਤੀ ਸੀ, 1.5 ਲੱਖ ਰੁਪਈਆ ਹੋਰ ਪਾਤਾ।
ਹੂੰ।
ਆਪਦੀ ਮਨਪਸੰਦ ਦਾ ਨਾਨਕ ਛੱਕ ਦਾ ਸਮਾਨ ਖਰੀਦੋ, ਠੀਕ ਆ?
ਅੱਛਾ ਜੀ।
ਤੂੰ ਸਾਨੂੰ ਕਹਿ ਕੇ ਤੁਸੀਂ ਨਾ, ਅਸੀਂ ਨਹੀਂ ਆਉਣਾ।
ਨਹੀਂ ਨਹੀਂ ਬਾਈ ਜੀ, ਇਦਾਂ ਥੋੜੀ ਹੁੰਦਾ ਬਾਈ, ਵਿਆਹ ਤੇ ਤਾਂ ਤੁਹਾਨੂੰ ਆਉਣਾ ਹੀ ਪੈਣਾ, ਤੁਹਾਡੀ ਭਾਂਜੀ ਦਾ ਵਿਆਹ ਵਾ, ਇਦਾਂ ਥੋੜੀ ਹੁੰਦਾ।
ਨਹੀਂ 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 ਨਹੀਂ, ਅਸੀਂ ਨਹੀਂ ਆਉਣਾ।
ਗੁੱਡੀ ਸਮਝਾ ਕੁਛ ਨਾ।
ਭਾਬੀ, ਬੀਬੀ, ਤੁਸੀਂ ਵੀ ਬਾਈ ਨੂੰ ਸਮਝਾਓ ਵੀ ਗੁੱਸੇ ਨਾਰਾਜ਼ਗੀਆਂ ਤਾਂ ਹੁੰਦੀਆਂ ਹੀ ਰਹਿੰਦੀਆਂ, ਰਿਸ਼ਤੇ ਨਾਤੇ ਥੋੜੀ ਖਤਮ ਹੋ ਜਾਂਦੇ। ਮਾੜਾ ਜਿਹਾ ਤੁਸੀਂ ਸਮਝਾਇਓ।
ਸੁਣ
ਕੋਈ ਨਹੀਂ, ਸਮਝਾਉਂਦੇ ਆ, ਥੋੜਾ ਗੁੱਸੇ ਚ ਆ ਨਾ ਹਜੇ।
ਹਾਂ, ਗੁੱਸੇ 'ਚ ਕੋਈ ਨਹੀਂ, ਗੁੱਸੇ ਨਾਰਾਜ਼ਗੀਆਂ ਤਾਂ ਹੁੰਦੀਆਂ, ਦਿਲ ਤੇ ਗੱਲ ਥੋੜੀ ਲਾਈ ਦੀ ਆ।
ਕੋਈ
ਤੁਸੀਂ ਮਾੜਾ ਜਿਹਾ ਕਹੋ।
ਚਰਨੇ ਕੀ ਗਾਲ ਮਾਰਦਾ ਤੂੰ? ਵਿਆਹ ਤੇ ਤਾਂ ਆਪਾਂ ਜਾਣਾ ਹੈ।
ਨਹੀਂ ਬੀਬੀ, ਅਸੀਂ ਨਹੀਂ ਜਾਣਾ ਗਾ।
ਜਾਣਾ ਕਿਵੇਂ ਨਹੀਂ?
ਨਹੀਂ ਜਾਣਾ, ਤੈਨੂੰ ਕਹਿ ਨਾ, ਅਸੀਂ ਨਹੀਂ ਜਾਣਾ ਗਾ।
ਜਾਣਾ ਤਾਂ ਪਊਗਾ।
ਲੈ ਵੀਰੇ, ਮੈਂ ਇਸ ਘਰ ਦੀ ਧੀ ਆ, ਮੇਰਾ ਵੀ ਹੱਕ ਬਣਦਾ।
ਨਹੀਂ ਪੁੱਤ।
ਵੇ ਗੁੱਡੀ, ਜਿਹੜਾ ਤੇਰਾ ਹੱਕ ਬਣਦਾ ਈ, ਬੀਬੀ ਦੇ ਹਿੱਸੇ ਦੀ ਜ਼ਮੀਨ ਵੇਚ ਕੇ ਤੈਨੂੰ ਪ੍ਰਾਹੁਣੇ ਦੇ ਹੱਥ ਰੱਖਤਾ। ਜਿਹੜਾ ਹੱਕ ਬਣਦਾ ਤੈਨੂੰ ਦੇ ਚੁੱਕੇ ਆ। ਬਚੀ ਹੈ ਤਾਂ ਬੀਬੀ ਬਚੀ ਆ, ਇਹ ਲੈ ਜਾ।
ਮੈਂ ਬਾਈ ਬੀਬੀ ਨੂੰ ਕੀ ਕਰਨਾ?
ਜਦੋਂ ਬੀਬੀ ਦਾ ਹੱਕ ਲੈ ਗਈ ਤੇ ਬੀਬੀ ਨਹੀਂ ਸਾਂਭ ਸਕਦੀ?
ਮੇਰੇ ਆਪ ਦਾ ਵੀ ਵੀਰੇ ਘਰ ਦੇਖਣਾ ਮੈਂ।
ਤੇ ਉਦੋਂ ਵੇਖਦੀ ਨਾ ਵੀਰੇ ਨੂੰ।
ਮੇਰਾ ਆਪ ਦਾ ਵੀ ਘਰ-ਬਾਰ ਆ, ਮੈਂ ਆਪ ਦਾ ਵੀ ਦੇਖਣਾ, ਸੱਸ ਸਹੁਰਾ ਵੀ ਦੇਖਣਾ, ਸਾਰੇ ਕੰਮ ਮੈਂ ਹੀ ਦੇਖਣੇ ਆ। ਮੈਂ ਬੀਬੀ ਨੂੰ ਕਿੱਥੇ ਸੰਭਾਲੂੰਗੀ?
ਚੱਲ ਗੁੱਡੀ, ਆਹ ਤਾਂ ਗੱਲਾਂ ਹੀ ਹੋਰ ਕਰੀ ਜਾਂਦੇ, ਆਪਾਂ ਚੱਲੀਏ ਆਪਾਂ ਘਰ।
ਬਹਿ ਜਾ ਜੋਤ, ਜਾਂਦੇ ਜਾਣ ਦੇ, ਜਾਣ ਦੇ, ਜਾਂਦੇ।
ਉੱਥੇ ਦੇ ਦਿਓ।
ਮੈਂ ਤੈਨੂੰ ਕਿਹਾ ਸੀ ਨਾ ਇੱਧਰ ਦੀ ਜਾ, ਨਾ ਇੱਧਰ ਦੀ ਜਾ, ਇੱਥੇ ਕੰਜਰ ਬੈਠੇ ਆ, ਚੋਰ ਚੱਕੇ ਬੈਠੇ ਆ।
ਓਏ ਪੈਸੇ ਲੁੱਟ ਕੇ ਲੈ ਗਏ ਸਾਰੇ, ਲੈ ਗਏ ਨਸ਼ੇੜੀ ਲੈ ਗਏ ਹਰਾਮ ਦੇ ਸਾਰੇ।
ਹਾਏ ਮੇਰੀ ਧੀ ਦਾ ਵਿਆਹ ਏ, ਮੈਂ ਕਿੱਥੋਂ ਸਮਾਨ ਸੱਪਾ ਲੈਣਾ ਏ?
ਮੈਨੂੰ ਕੀ ਪਤਾ ਸੀ ਇੱਧਰ ਦਾ? ਵਿੱਚ ਫੋਨ ਵੀ ਸੀ, ਵਿੱਚ ਟੁੰਮਾ ਵੀ ਉਹਦੇ ਦੇ ਵਿੱਚ ਹੀ ਸੀਗੀਆਂ।
ਹਾਏ ਹਾਏ, ਮਰ ਜਾਓ ਕਿਤੇ ਚੋਰੋ ਕੰਜਰੋ।
ਹਾਏ।
ਧੋਖੇ ਲਾਲਚ ਦੇ ਨਾਲ ਕੀਤੀ ਦੌਲਤ ਜਿਹੜੀ ਇਕੱਠੀ, ਜਿੱਦਾਂ ਆਈ ਉੱਦਾਂ ਹੀ ਜਾਣੀ, ਕਈ ਵਾਰੀ ਅੱਖੀਂ ਡਿੱਠੀ।